ਕਿਹੜੀ ਜਗ੍ਹਾ ਤੋਂ ਆਏ ਹੋ?
ਭਾਈ, ਮੈਂ ਹਿਮਾਚਲ ਤੋਂ ਆਇਆ, ਇੱਧਰ ਮੈਂ ਜੋਬ ਕਰਨਾ ਗਾ, ਪਰ ਮੈਂ ਸਿ- ਸਿੱਧੂ ਦਾ ਬਹੁਤ ਵੱਡਾ ਫੈਨ ਹੈਗਾ।
ਅੱਛਾ, ਕਿੰਨਾ ਸਮਾਂ ਹੋ ਗਿਆ ਸੁਣਦੇ ਫਿਰ?
ਉਹ ਜਦੋਂ ਦਾ ਗਾ ਰਹੇ ਉਸ ਟਾਈਮ ਸੁਣ ਰਿਹਾ ਮੈਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਜਿੰਦਰ ਕੌਰ, ਮਹੱਲਾ ਸਾਡਾ ਰਵਿਦਾਸਪੁਰਾ। ਜਦੋਂ ਦੀ ਮਾਨ ਸਰਕਾਰ ਆਈ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਬਿੱਲ ਜ਼ੀਰੋ ਆਉਣ ਲੱਗ ਗਿਆ। ਜਿਹੜੇ ਬਾਕੀ ਪੈਸੇ ਬਚਦੇ ਆ, ਅਸੀਂ ਉਹ ਰਾਸ਼ਨ ਪਾਣੀ 'ਚ ਖਰਚ ਕਰ ਲਈਦੇ ਆ।
ਮੇਰਾ ਨਾਮ ਸੁਭਾਸ਼ ਚੰਦਰ ਆ, ਮਹੱਲਾ ਰਵਿਦਾਸਪੁਰੇ ਦਾ ਰਹਿਣ ਵਾਲਾ ਆ ਮੈਂ। ਜਦੋਂ ਦੀ ਮਾਨ ਸਰਕਾਰ ਆਈ ਆ, ਉਦੋਂ ਦਾ ਬਿੱਲ ਜ਼ੀਰੋ ਆਉਂਦਾ ਆ। ਮਾਨ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ।
ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ। ਉਹੀ ਤਾਰਾਂ ਨੇ, ਉਹੀ ਖੰਭੇ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਕਿਵੇਂ ਆਉਣ ਲੱਗੀ ਵੀ ਫ੍ਰੀ? ਨੀਅਤ ਸਾਫ਼ ਹੈ, ਨੀਅਤ ਸਾਫ਼ ਹੈ, ਇਮਾਨਦਾਰੀ ਹੈ ਬਸ।
ਮੇਰਾ ਨਾਮ ਸਤਪਾਲ ਹੈ, ਮਹੱਲਾ ਊਧਮ ਸਿੰਘ ਦੇ ਰਹਿਣ ਵਾਲਾ ਹਾਂ। ਸਾਡੇ ਬਿੱਲ ਫ੍ਰੀ ਹਨ ਅਤੇ ਜਿਹੜੇ ਪੈਸੇ ਸਾਨੂੰ ਬਚਦੇ ਹਨ, ਅਸੀਂ ਘਰਾਂ ਦੇ ਹੋਰ ਖਰਚੇ ਕਰ ਲੈਂਦੇ ਹਾਂ ਅਤੇ ਅਸੀਂ ਇਸ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਅਨੀਤਾ ਰਾਣੀ, ਮੈਂ ਨਕੋਦਰ ਸ਼ਹਿਰ ਰਵਿਦਾਸਪੁਰੇ ਦੀ ਰਹਿਣ ਵਾਲੀ ਹਾਂ ਅਤੇ ਸਾਡਾ ਬਿੱਲ ਜ਼ੀਰੋ ਆਉਂਦਾ। ਪਹਿਲਾਂ ਬਿੱਲ ਬਹੁਤ ਜ਼ਿਆਦਾ ਆਉਂਦਾ ਸੀ ਅਤੇ ਹੁਣ ਜਿਹੜੇ ਮਤਲਬ ਬਿੱਲ 'ਤੇ ਪੈਸੇ ਲੱਗਦੇ ਆ, ਉਹ ਅਸੀਂ ਆਪਦਾ ਰਸੋਈ ਖਰਚਾ ਚਲਾਉਂਦੇ ਹਾਂ।
ਅੱਜ ਆਏ ਹੋ ਤੁਸੀਂ, ਕੀ ਸੋਚ ਕੇ ਆਏ ਸੀਗੇ ਕੇਕ ਲੈ ਕੇ ਫਿਰ?
ਮੈਂ ਜੇ ਛੋਟੇ ਸਿੱਧੂ ਨਾਲ ਫੋਟੋ ਖਿਚਾਣੀ ਹੈਗੀ ਹੈ।
ਅੱਛਾ, ਫੋਟੋ ਖਿਚਾਉਣੀ ਹੈ।
ਹਾਂਜੀ ਬਾਈ।
ਅੱਛਾ, ਉਵੇਂ ਹੀ ਅ, ਬਰਕਰਾਰ ਹੈ ਪਿਆਰ ਜਿਹੜਾ ਸੋਸ਼ਲ ਮੀਡੀਆ ਤੇ ਵੀ, ਦਿਲਾਂ 'ਚ ਵੀ।
ਹਾਂਜੀ, ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਿਲਕੁਲ। ਕੋਈ ਵੀ ਰੀਲ ਰੂਲ ਹੁੰਦੀ, ਅਸੀਂ ਸੇਵ ਕਰ ਲੈਂਦੇ ਛੋਟੇ ਸਿੱਧੂ ਦੀ।
ਅੱਛਾ, ਭੁੱਲਦਾ ਤਾਂ ਨਹੀਂ ਹੈ?
ਨਾ ਨਾ, ਅਮਰ।
ਅਮਰ ਹੈ।
ਗਾਣੇ ਅਮਰ ਬਾਈ।
ਅੱਛਾ
ਅੱਛਾ, ਸਾਡੇ ਅੱਗੇ ਬੱਚੇ ਵੀ, ਅਸੀਂ ਉਹਨਾਂ ਨੂੰ ਫਿਰ ਸੁਣਾਵਾਂਗੇ, ਉਹਨਾਂ ਨੂੰ ਸੁਣਾਵਾਂਗੇ, ਜ਼ਰੂਰ ਸੁਣਾਵਾਂਗੇ।
ਅੱਛਾ
ਕਿ ਸਿੱਧੂ ਬਾਈ ਹੈ।
ਅੱਛਾ, ਉਮੀਦ ਹੈ ਵੀ ਛੋਟਾ ਸ਼ੁਭ ਵੀ ਉਸੇ ਤਰ੍ਹਾਂ ਗਾਉਣਾ ਸ਼ੁਰੂ ਕਰੂਗਾ ਛੇਤੀ।
ਹਾਂ ਬਾਈ, ਭਗਵਾਨ ਅੱਗੇ ਦੁਆ ਕਰਾਂਗੇ ਜ਼ਰੂਰ।
ਅੱਛਾ, ਉਡੀਕ ਹੈ, ਫੈਨਸ ਇਹ ਤਾਂ ਉਡੀਕ ਕਰਦੇ ਆ।
ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ ਬਾਈ।
ਕਾਲੇ, ਕਿਵੇਂ ਦੇਖਦੇ ਹੋ, ਉਵੇਂ ਹੀ ਲਹਿਰ ਚੱਲੀ ਪਈ ਹੈ ਜਿਵੇਂ ਸਿੱਧੂ ਵੇਲੇ ਹੁੰਦਾ ਸੀ ਮਾਹੌਲ, ਅੱਜ ਫੇਰ ਉਹੀ ਮਾਹੌਲ ਦੇਖਣ ਨੂੰ ਮਿਲਦਾ।
ਜਿਵੇਂ ਪਹਿਲਾਂ ਸੂ ਵੱਡੇ ਸਿੱਧੂ ਵੇਲੇ ਹੁੰਦਾ ਸੀਗਾ ਨਾ ਬਾਈ ਵੇਲੇ, ਜਿਵੇਂ ਕੇਕ ਹੀ ਕੇਕ ਹੋ ਜਾਂਦੇ ਸੀ।
ਹੂੰ ਹੂੰ
ਜਦੋਂ ਕਹਿਣ ਲੱਗ ਜਾਂਦਾ ਖੁਸ਼ੀ ਦਾ, ਇੱਕ ਦਿਨ ਕਹਿਣ ਲੱਗਿਆ, ਕਹਿੰਦਾ ਦੇਖੀ ਕਿਤੇ ਮੈਨੂੰ ਕੇਕਾਂ ਵਾਲਾ ਬਾਬਾ ਨਾ ਕਹਿਣ ਲੱਗ ਜਾਣ ਯਾਰ।
ਅੱਛਾ, ਤੇ ਤੁਸੀਂ ਦੇਖਦੇ ਹੋ ਵੀ ਫੈਨ ਦਾ ਪਿਆਰ ਜਿਹੜਾ ਉਸੇ ਤਰ੍ਹਾਂ ਬਰਕਰਾਰ ਹੈ।
ਉਸੇ ਤਰ੍ਹਾਂ ਹੀ ਬਰਕਰਾਰ ਆਗਾ ਵੀ ਹੁਣ ਜਿਵੇਂ ਛੋਟੇ ਸਿੱਧੂ ਦਾ ਜਨਮ ਦਿਨ ਆਇਆ, ਹਰੇਕ ਬੰਦਾ ਕੇਕ ਲੈ ਕੇ ਆਉਂਦਾ ਖੁਸ਼ੀ ਨਾਲ, ਚਾਅ ਨਾਲ ਵੀ ਦੁਬਾਰੇ ਹਵੇਲੀ ਚੱਲਦੇ ਆ ਵੀ ਛੋਟਾ ਸਿੱਧੂ ਆਇਆ।
ਹੂੰ ਤੇ ਅ, ਸੋਚਿਆ ਸੀ ਜਿਨ੍ਹਾਂ ਨੇ ਮੁੱਕ ਜਾਣਾ, ਸਿੱਧੂ ਨਹੀਂ ਮੁੱਕਦਾ ਹੈ, ਉਵੇਂ ਹੀ ਚੱਲੂ, ਉਵੇਂ ਹੀ ਚੱਲੂ ਝੋਟਾ ਹੈ।
ਨਹੀਂ ਮੁੱਕਦਾ, ਅਮਰ ਉਵੇਂ ਚੱਲੂ ਬਸ ਛੋਟਾ, ਬਿਲਕੁਲ ਬਿਲਕੁਲ।
To you. Happy birthday to you.
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਪਰਮਦੀਪ ਰਾਣਾ। ਸਿੱਧੂ ਮੂਸੇਵਾਲੇ ਦੇ ਛੋਟਾ ਰੂਪ ਕਹਿ ਸਕਦੇ ਹਾਂ, ਛੋਟੇ ਸ਼ੁਭ ਦਾ ਅੱਜ ਜਨਮ ਦਿਨ ਹੈ ਸਤਾਰਾਂ ਮਾਰਚ, ਤਾਂ ਹਵੇਲੀ ਦੇ ਵਿੱਚ ਖੁਸ਼ੀਆਂ ਜਿੱਥੇ ਪਰਤੀਆਂ ਨੇ ਉੱਥੇ ਹੀ ਛੋਟੇ ਸ਼ੁਭ ਦਾ ਜਨਮ ਦਿਨ ਵੀ ਜਿਹੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ। ਤੇ ਤਿਆਰੀਆਂ ਦੇਖ ਸਕਦੇ ਹੋ, ਚਾਰੇ ਪਾਸੇ ਜਿਹੜੀਆਂ ਤਿਆਰੀਆਂ ਨੇ ਉਹ ਬਿਆਨ ਕਰਦੀਆਂ ਨੇ ਕਿ ਹਵੇਲੀ ਦੇ ਵਿੱਚ ਫਿਰ ਤੋਂ ਖੁਸ਼ੀਆਂ ਨੇ ਤੇ ਸਿੱਧੂ ਦੇ ਫੈਨ ਨੇ ਜਿਹੜੇ ਉਹ ਵੱਡੀ ਗਿਣਤੀ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਨੇ। ਸਵੇਰ ਦਾ ਮਾਹੌਲ ਹੈ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਕੁਝ ਸਮੇਂ ਪਹਿਲਾਂ ਛੋਟੇ ਸ਼ੁਭ ਦਾ ਕੇਕ ਕਟਵਾ ਕੇ ਗਏ ਨੇ। ਸਿੱਧੂ ਦੇ ਫੈਨ ਆਏ ਨੇ, ਗੱਲਬਾਤ ਕਰਦੇ ਹਾਂ। ਕਿਹੜੀ ਜਗ੍ਹਾ ਤੋਂ ਆਏ ਬਾਈ?
ਭਾਈ, ਮੈਂ ਹਿਮਾਚਲ ਤੋਂ ਆਇਆ, ਇੱਧਰ ਮੈਂ ਜੋਬ ਕਰਨਾ ਗਾ, ਪਰ ਮੈਂ ਸਿੱਧੂ ਦਾ ਬਹੁਤ ਵੱਡਾ ਫੈਨ ਹੈਗਾ।
ਅੱਛਾ, ਕਿੰਨਾ ਸਮਾਂ ਹੋ ਗਿਆ ਸੁਣਦੇ ਫਿਰ?
ਉਹ ਜਦੋਂ ਦਾ ਗਾ ਰਹੇ ਉਸ ਟਾਈਮ ਸੁਣ ਰਿਹਾ ਮੈਂ।
ਅੱਛਾ, ਅੱਜ ਆਏ ਹੋ ਤੁਸੀਂ, ਕੀ ਸੋਚ ਕੇ ਆਏ ਸੀਗੇ ਕੇਕ ਲੈ ਕੇ ਫਿਰ?
ਮੈਂ ਜੇ ਛੋਟੇ ਸਿੱਧੂ ਨਾਲ ਫੋਟੋ ਖਿਚਾਣੀ ਹੀ ਹੈ।
ਅੱਛਾ, ਫੋਟੋ ਖਿਚਾਉਣੀ ਆ।
ਹਾਂਜੀ ਬਾਈ।
ਅੱਛਾ, ਉਵੇਂ ਹੀ ਅ, ਬਰਕਰਾਰ ਹੈ ਪਿਆਰ ਜਿਹੜਾ ਸੋਸ਼ਲ ਮੀਡੀਆ ਤੇ ਵੀ, ਦਿਲਾਂ 'ਚ ਵੀ।
ਹਾਂਜੀ ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਿਲਕੁਲ। ਕੋਈ ਵੀ ਰੀਲ ਰੂਲ ਹੁੰਦੀ ਅਸੀਂ ਸੇਵ ਕਰ ਲੈਂਦੇ ਛੋਟੇ ਸਿੱਧੂ ਦੀ, ਸਾਨੂੰ ਸ਼ੌਕ ਬਹੁਤ ਹੈ।
ਅੱਛਾ ਅੱਛਾ, ਦਿਲਾਂ 'ਚ ਅੱਜ ਵੀ ਗੂੰਜਦੀ ਆਵਾਜ਼ ਹੈ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਬਾਈ।
ਅੱਛਾ, ਭੁੱਲਦਾ ਤਾਂ ਨਹੀਂ ਹੈ?
ਨਾ ਨਾ, ਅਮਰ ਗਾਣੇ ਅਮਰ ਬਾਈ।
ਅਮਰ ਹੈ। ਅੱਛਾ
ਅੱਛਾ, ਸਾਡੇ ਅੱਗੇ ਬੱਚੇ ਵੀ, ਅਸੀਂ ਉਹਨਾਂ ਨੂੰ ਫਿਰ ਸੁਣਾਵਾਂਗੇ, ਉਹਨਾਂ ਨੂੰ ਸੁਣਾਵਾਂਗੇ, ਜ਼ਰੂਰ ਸੁਣਾਵਾਂਗੇ ਕਿ ਸਿੱਧੂ ਬਾਈ ਹੈ।
ਅੱਛਾ ਅੱਛਾ, ਉਮੀਦ ਹੈ ਵੀ ਛੋਟਾ ਸ਼ੁਭ ਵੀ ਉਸੇ ਤਰ੍ਹਾਂ ਗਾਉਣਾ ਸ਼ੁਰੂ ਕਰੂਗਾ ਛੇਤੀ।
ਹਾਂ ਬਾਈ, ਭਗਵਾਨ ਅੱਗੇ ਦੁਆ ਕਰਾਂਗੇ ਜ਼ਰੂਰ।
ਅੱਛਾ, ਉਡੀਕ ਹੈ, ਫੈਨਸ ਇਹ ਤਾਂ ਉਡੀਕ ਕਰਦੇ ਆ।
ਬਿਲਕੁਲ ਬਿਲਕੁਲ। ਹਾਂਜੀ ਬਿਲਕੁਲ ਬਾਈ, ਪੂਰੀ ਕਰਦੇ ਗਏ ਆ।
ਅੱਛਾ, ਅਤੇ ਹੁਣ ਆਹ ਦੇਖੋ ਤੁਸੀਂ, ਫੈਨ ਹਿਮਾਚਲ ਤੋਂ ਆਇਆ, ਛੋਟੇ ਸ਼ੁਭ ਅ, ਛੋਟਾ ਸਿੱਧੂ ਲਿਖਾਇਆ ਤੇ ਛੋਟੇ ਸ਼ੁਭ ਦੀ ਫੋਟੋ ਵੀ ਲੱਗੀ ਹੈ, ਪਰਿਵਾਰਕ ਮੈਂਬਰ ਵੀ ਨੇ ਸਾਡੇ ਨਾਲ। ਕਾਲੇ, ਕਿਵੇਂ ਦੇਖਦੇ ਹੋ, ਉਵੇਂ ਹੀ ਲਹਿਰ ਚੱਲੀ ਪਈ ਹੈ ਜਿਵੇਂ ਸਿੱਧੂ ਵੇਲੇ ਹੁੰਦਾ ਸੀ ਮਾਹੌਲ, ਅੱਜ ਫੇਰ ਉਹੀ ਮਾਹੌਲ ਦੇਖਣ ਨੂੰ ਮਿਲਦਾ।
ਜਿਵੇਂ ਪਹਿਲਾਂ ਸੂ ਵੱਡੇ ਸਿੱਧੂ ਵੇਲੇ ਹੁੰਦਾ ਸੀਗਾ ਨਾ ਬਾਈ ਵੇਲੇ, ਜਿਵੇਂ ਕੇਕ ਹੀ ਕੇਕ ਹੋ ਜਾਂਦੇ ਸੀ।
ਹੂੰ ਹੂੰ
ਜਦੋਂ ਕਹਿਣ ਲੱਗ ਜਾਂਦਾ ਖੁਸ਼ੀ ਦਾ, ਇੱਕ ਦਿਨ ਕਹਿਣ ਲੱਗਿਆ, ਕਹਿੰਦਾ ਦੇਖੀ ਕਿਤੇ ਮੈਨੂੰ ਕੇਕਾਂ ਵਾਲਾ ਬਾਬਾ ਨਾ ਕਹਿਣ ਲੱਗ ਜਾਣਾ ਯਾਰ।
ਹੂੰ
ਇਹ ਗੱਲ ਠੀਕ ਸੋਈ ਵੀ ਸੁਣੀ।
ਅੱਛਾ
ਬਾਹਲੇ ਕੇਕ ਆਏ ਬਾਈ ਉਹਦੇ ਦਾ।
ਅੱਛਾ, ਤੇ ਫੇਰ ਉਹੀ ਲਹਿਰ ਚੱਲ ਪਈ।
ਹਾਂ, ਬਹੁਤ ਕੇਕ ਆਏ, ਸਾਰਾ ਪਿੰਡ ਰਜਾਤਾ ਸੀ ਕੇਕਾਂ ਨਾਲ।
ਅੱਛਾ ਜੀ, ਤੇ ਤੁਸੀਂ ਦੇਖਦੇ ਹੋ ਵੀ ਫੈਨ ਦਾ ਪਿਆਰ ਜਿਹੜਾ ਉਸੇ ਤਰ੍ਹਾਂ ਬਰਕਰਾਰ ਹੈ।
ਹਾਂ, ਉਸੇ ਤਰ੍ਹਾਂ ਹੀ ਬਰਕਰਾਰ ਹੈਗਾ ਵੀ ਹੁਣ ਜਿਵੇਂ ਛੋਟੇ ਸਿੱਧੂ ਦਾ ਜਨਮ ਦਿਨ ਆਇਆ, ਹਰੇਕ ਬੰਦਾ ਕੇਕ ਲੈ ਕੇ ਆਉਂਦਾ ਖੁਸ਼ੀ ਨਾਲ, ਚਾਅ ਨਾਲ, ਵੀ ਦੁਬਾਰੇ ਹਵੇਲੀ ਚੱਲਦੇ ਆ ਵੀ ਛੋਟਾ ਸਿੱਧੂ ਆਇਆ ਵੀ।
ਹੂੰ ਅੱਛਾ, ਤੇ ਅ, ਸੋਚਿਆ ਸੀ ਜਿਨ੍ਹਾਂ ਨੇ ਮੁੱਕ ਜਾਣਾ ਸਿੱਧੂ ਨਹੀਂ ਮੁੱਕਦਾ
ਹਾਂ, ਖੁਸ਼ੀ ਪ੍ਰੋਜੈਕਟ।
ਨਹੀਂ ਮੁੱਕਦਾ, ਅਮਰ ਉਵੇਂ ਚੱਲੂ ਬਸ ਛੋਟਾ।
ਹੈ, ਉਵੇਂ ਹੀ ਚੱਲੂ, ਉਵੇਂ ਹੀ ਚੱਲੂ ਝੋਟਾ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਲੈ ਵੀ ਥਾਪੀਆਂ ਮਾਰ ਮਾਰ ਜਿਹੜਾ ਜੋਸ਼ ਹੈ, ਜਿਹੜਾ ਪਿਆਰ ਹੈ, ਉਹ ਬਿਆਨ ਕਰਦੇ ਆ। ਸਿੱਧੂ ਦੇ ਫੈਨ ਨੇ ਇਹ, ਹਿਮਾਚਲ ਤੋਂ ਆਇਆ। ਦੇਖ ਸਕਦੇ ਹੋ ਪੂਰੇ ਅ, ਜਿਹੜੇ ਅ, ਹਵੇਲੀ ਦੇ ਵਿੱਚ ਫਿਰ ਤੋਂ ਉਹੀ ਰੌਣਕਾਂ ਲੱਗੀਆਂ ਨੇ। ਸਿੱਧੂ ਦੇ ਚਾਹਣ ਵਾਲੇ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਹਵੇਲੀ ਦੇ ਵਿੱਚ ਪਹੁੰਚਣੇ ਸ਼ੁਰੂ ਹੋਏ ਨੇ। ਬਾਈ, ਕਿਹੜੀ ਜਗ੍ਹਾ ਤੋਂ ਆਏ?
ਵੀਰੇ ਭੀਖੀ ਮਾਨਸਾ ਤੋਂ ਆਏ ਸੀ।
ਅੱਛਾ, ਕਿੰਨੇ ਚਿਰ ਤੋਂ ਸੁਣਦੇ ਸਿੱਧੂ ਨੂੰ ਫਿਰ?
ਸ਼ੁਰੂ ਤੋਂ ਬਾਈ, ਸ਼ੁਰੂ ਤੋਂ ਦੋ ਹਜ਼ਾਰ ਸਤਾਰਾਂ ਤੋਂ ਹੀ।
ਅੱਛਾ, ਹਾਂ, ਤਾਂ ਛੋਟਾ ਸ਼ੁਭ ਆ ਗਿਆ ਫਿਰ।
ਹਾਂ ਹਾਂ, ਬਹੁਤ ਖੁਸ਼ੀ ਆ ਬਾਈ ਸਾਨੂੰ ਛੋਟੇ ਸਿੱਧੂ ਦੀ ਵੀ, ਅਤੇ ਵੱਡੇ ਨਾਲ ਤਾਂ ਸਾਡਾ ਪਿਆਰ ਹੈਗਾ ਹੀ ਹੈਗਾ ਪਹਿਲੇ ਦਿਨੋਂ।
ਅੱਛਾ, ਹੂੰ ਅੱਜ ਉਹਦਾ ਅੱਜ ਉਹਦਾ ਛੋਟੇ ਦਾ ਜਨਮ ਦਿਨ ਹੈ, ਫਿਰ ਆ ਪਹੁੰਚੇ ਹੋ ਸਪੈਸ਼ਲ ਹੈ।
ਅਤੇ ਹਾਂ ਹਾਂ ਬ్రో, ਬਹੁਤ ਖੁਸ਼ੀ ਆ ਸਾਨੂੰ ਅੱਜ ਬਾਈ ਕੇਕ ਲੈ ਕੇ ਆਇਆ, ਇਹਦੇ ਨਾਲ ਆਏ ਅਸੀਂ ਵੀਰੇ, ਅਸੀਂ ਵੀ ਕੇਕ।
ਹੂੰ ਅੱਛਾ ਅੱਛਾ ਅੱਛਾ, ਇੱਕ ਸਵਾਲ ਹੈ ਅ, ਵੀ ਉਹਨਾਂ ਨੂੰ ਕੀ ਕਹੋਗੇ ਅ, ਜਿਹੜੇ ਸੋਚਦੇ ਸੀ ਵੀ ਮੁੱਕ ਗਿਆ, ਉਹਨਾਂ ਨੂੰ ਜਵਾਬ ਦਿਓ ਕੋਈ।
ਨਹੀਂ ਮੁੱਕਦਾ, ਝੋਟਾ ਨਹੀਂ ਮੁੱਕਦਾ।
ਹੁਣ ਜਵਾਬ ਕੀ ਦੇ
ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਜਿਨ੍ਹਾਂ ਨੇ ਕੋਸ਼ਿਸ਼ਾਂ ਕੀਤੀਆਂ ਲਗਾਤਾਰ?
ਬਸ ਇੱਕੋ ਜਵਾਬ ਹੈ, ਝੋਟਾ ਨਹੀਂ ਮੁੱਕਦਾ, ਬਸ ਥਾਪੀ ਵੱਜੂਗੀ ਬਸ।
ਅੱਛਾ, ਇਹੀ ਜਵਾਬ ਹੈ।
ਇਹ ਜਵਾਬ ਬਸ।
ਤਾਂ ਤੁਸੀਂ ਵੀ ਸੁਣਿਆ ਇਹ ਜਵਾਬ ਵੀ ਥਾਪੀ ਇਸੇ ਤਰ੍ਹਾਂ ਵੱਜਦੀ ਰਹੂਗੀ, ਸਿੱਧੂ ਨਹੀਂ ਮੁੱਕਦਾ, ਸਿੱਧੂ ਦੇ ਗੀਤ ਆਵਾਜ਼ ਉਸੇ ਤਰ੍ਹਾਂ ਬੁਲੰਦ ਰਹੇਗੀ, ਉਸੇ ਤਰ੍ਹਾਂ ਬਿਲਬੋਰਡ ਤੇ ਆਉਂਦਾ ਰਹੂਗਾ ਸਿੱਧੂ ਮੂਸੇਵਾਲਾ। ਛੋਟੇ ਸ਼ੁਭ ਦੇ ਜਨਮ ਦਿਨ ਦੀਆਂ ਖੁਸ਼ੀਆਂ ਸਾਰੇ ਪਾਸੇ ਖਿਲ ਰਹੀਆਂ ਨੇ, ਸੋਸ਼ਲ ਮੀਡੀਆ ਭਰਿਆ ਪਿਆ ਅੱਜ ਪੋਸਟਾਂ ਦੇ ਨਾਲ। ਤਾਂ ਇਸੇ ਤਰ੍ਹਾਂ ਜਿਹੜਾ ਸਿੱਧੂ ਦਾ ਪਿਆਰ ਹੈ ਉਹ ਸਿੱਧੂ ਛੋਟੇ ਸਿੱਧੂ ਦੇ ਨਾਲ ਵੀ ਜੁੜ ਚੁੱਕਿਆ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, Jagbani ਟੀਵੀ, ਮਾਨਸਾ।